Bhucho Mandi ਆਪਾਂ ਮੇਲੇ ਦੇ ਉੱਤੇ ਪਹੁੰਚੇ ਆ, ਜਿਹੜਾ ਕਿਸਾਨ pashu mela ਲੱਗਿਆ ਹੋਇਆ ਹੈਗਾ, ਤੇ ਇੱਥੇ ਤੁਹਾਨੂੰ ਆਪਾਂ ਸਾਰੇ ਮੇਲੇ ਦਾ ਮਾਹੌਲ ਦਿਖਾਉਣੇ ਹੈਗੇ। ਝੋਟੇ ਜਾਨਵਰ ਕਾਫੀ ਤਰ੍ਹਾਂ ਦੇ ਪਹੁੰਚੇ ਹੋਏ ਹੈਗੇ। ਸਾਰਾ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਕਵਰ ਕਰਕੇ ਦਿਖਾਵਾਂਗੇ ਮੇਲਾ। ਇੱਧਰ ਹਿੰਦੁਸਤਾਨ ਝੋਟਾ ਤੁਸੀਂ ਦੇਖ ਸਕਦੇ ਹੋ ਪਹਿਲੇ ਨੰਬਰ ਤੇ, ਬਾਂਦਰ ਰੋਡ M29 ਦਾ ਬੱਚਾ, ਕਾਫੀ ਮੇਲੇ ਇਹ ਜਿੱਤਿਆ ਵਾਗਾ। ਇਹ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਦੇਖ ਸਕਦੇ ਹੋ ਕੱਦ ਕਾਠ ਝੋਟੇ ਦਾ। M29 ਦਾ ਬੱਚਾ ਇਹ। ਜਿਹੜੇ ਇਨਾਮ ਜਿੱਤੇ ਇਹਦੇ ਦੁਆਰਾ ਹੋ ਗਏ। ਇੱਧਰ ਤੁਹਾਨੂੰ ਆਪਾਂ ਨੀਲੀ ਰਾਵੀ ਦਾ ਬੂਰਾ ਦਿਖਾਉਂਦੇ ਆ। ਇਹ ਧਨੌਲਾ ਮੇਲਾ ਜਿੱਤਿਆ ਹੋਇਆ, ਦੇਖ ਸਕਦੇ ਹੋ। ਪਿਓ ਇਹਦਾ ਹੈਗਾ ਨਾਭੇ ਵਾਲਾ 507 ਨੰਬਰ ਬੁੱਲ ਤੇ ਮਾਂ ਦਾ ਰਿਕਾਰਡ ਹੈਗਾ 20 ਪਲੱਸ। ਤੇ ਇਹਦਾ ਨਾਂ ਹੈਗਾ ਗਾ ਕਲਯੁਗ। 2023 ਤੇ 24 ਦਾ ਇਹ ਜੇਤੂ ਹੈਗਾ। ਇਹਦੇ ਮੱਥੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਵਿਨਰ ਦਾ ਹੁੰਦਾ ਹਨਾ ਫੁੱਲ, ਉਹ ਹੈਗਾ, ਦੇਖ ਸਕਦੇ ਹੋ। ਧਨੌਲੇ ਮੇਲੇ ਤੋਂ ਇਹ ਦੋਸਤੋ 7ਵੀਂ ਤੇ 10ਵੀਂ ਇਹ ਪੋਜੀਸ਼ਨ ਦੇ ਵਿੱਚ ਆਇਆ ਹੋਇਆ ਹੈਗਾ ਨੀਲੀ ਰਾਵੀ ਦੇ ਵਿੱਚ, ਤੇ ਬਹੁਤ ਚੰਗਾ ਬੁੱਲ ਆ। ਬਾਕੀ ਇਹਦੇ ਵੀ ਸੀਮਨ ਤਿਆਰ ਹੈਗੇ ਤੇ ਤੁਸੀਂ ਵਰਤ ਸਕਦੇ ਹੋਗੇ। ਕੰਟੈਕਟ ਨੰਬਰ ਪਿੰਡ ਪਿੱਥੋਂ ਤੋਂ ਆ, ਕੰਟੈਕਟ ਨੰਬਰ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ 81466 67354। ਤੇ ਅੱਗੇ ਤੁਹਾਨੂੰ ਆਪਾਂ ਇੱਧਰ ਬੁੱਲ ਦਿਖਾਉਣੇ ਆ, ਅਨਮੋਲ ਬੁੱਲ ਹੱਸੂ ਵਾਲਾ। ਇਹ ਵੀ M29 ਦਾ ਬੱਚਾ ਹੀ ਹੈਗਾ ਤੇ ਮਦਰ ਰਿਕਾਰਡ ਹੈਗਾ 25 ਕਿਲੋ 121 ਗ੍ਰਾਮ। ਇਹ ਉਹ ਝੋਟਾ ਗਾ ਜਿਹੜੇ ਤੇ ਕਹਿੰਦੇ ਸੀ ਵੀ 23 ਕਰੋੜ ਲੱਗਿਆ ਵਾ।
ਇੱਕ ਇੱਧਰ ਨੀਲੀ ਰਾਵੀ ਦਾ ਬੁੱਲ ਆ, ਦੇਖ ਸਕਦੇ ਹੋ ਤੁਸੀਂ, ਛੋਟੀ ਉਮਰ ਦੇ ਵਿੱਚ ਆ ਕੱਟਾ। ਬਾਕੀ ਤੁਹਾਨੂੰ ਇੱਧਰ ਦਿਖਾਉਣੇ ਆਪਾਂ ਦੋ ਜਾਨਵਰ।
ਇਹ ਵੀਰੇ ਵੀਰਾਂ ਬਲੇ ਪ੍ਰੈਕਸ਼ਤ ਦੇ ਬੁੱਲ ਹੈ, ਕੱਟੀ ਆ ਤੇ ਆਹ ਪੀਸੀ 575 ਦੀ ਆ।
ਦੋਸਤੋ, ਦੋ ਤੁਹਾਨੂੰ ਆਪਾਂ ਇੱਧਰ ਬੱਚੇ ਦਿਖਾਉਣੇ ਆਗੇ। ਇੱਕ ਕੱਟੀ ਆਗੀ ਇੱਧਰ, ਤੁਸੀਂ ਦੇਖ ਸਕਦੇ ਹੋ।
ਹਾਂ, ਇਹ ਆਂਧਰਾ ਪ੍ਰਦੇਸ਼ ਵਾਲੀ ਨਹੀਂ, ਏਬੀਸੀ ਵਾਲੇ ਜਿਹੜੇ ਉਹਨਾਂ ਦੀ।
ਇੱਕ ਜਮਾਂ ਛੋਟਾ ਜਿਹਾ ਬੱਚਾ ਗਾ। ਦੋਨਾਂ ਨੂੰ ਡਿਟੇਲ ਲੈ ਕੇ ਦੇਵਾਂਗੇ ਵੀ ਇਹਨਾਂ ਦਾ ਕੀ ਰਿਕਾਰਡ ਆ ਹਨਾ, ਕਿਹੜੇ ਇਹ ਮੇਲੇ ਜਿੱਤੀਆਂ ਹੋਈਆਂ।
ਇਹ ਧਨੌਲਾ ਮੇਲੇ ਤੋਂ ਜਿੱਤੀ ਆ ਤੇ ਕੋਟੜਾ ਮੇਲੇ ਤੋਂ ਜਿੱਤੀ ਆ।
ਇਹ ਕੱਟੀ ਦੋ ਮੇਲੇ ਜਿੱਤੀ ਵੀ ਆ। ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ। ਜਿਹੜੇ ਇਨਾਮ ਜਿੱਤੇ ਹੋਏ ਆ ਮੇਲੇ ਤੋਂ, ਉਹ ਤੁਸੀਂ ਦੇਖ ਸਕਦੇ ਹੋ, ਕੋਟੜਾ ਮੇਲੇ ਦਾ ਤੇ ਧਨੌਲੇ ਮੇਲੇ ਦਾ।
ਕੀ ਹਾਲ ਆ?
ਫਿਰ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਹੁਣ ਬਾਈ ਨਾਲ ਗੱਲਬਾਤ ਕਰਾਉਂਦੇ ਹਾਂ। ਇਹਨਾਂ ਕੱਟੀ ਦੇਖ ਸਕਦੇ ਹੋ ਤੁਸੀਂ, ਕੱਟੀ ਦੀ ਫੇਸ ਕੁਆਲਿਟੀ, ਕੱਟੀ ਦਾ ਢਾਂਚਾ ਬਹੁਤ ਚੰਗੀ ਆ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ ਕੁਆਲਿਟੀ, ਪਿੱਠ ਦੀ ਕੁਆਲਿਟੀ ਬਹੁਤ ਚੰਗੀ ਹੈਗੀ। ਬਹੁਤ ਵਧੀਆ ਸੋਹਣੀ ਕੱਟੀ ਹੈ, ਚੰਗੀ ਗਰੋਥ ਆ ਜੀ। ਤੇ ਇੱਕ ਇੱਧਰ ਬੱਚਾ ਬੈਠਾ, ਤੇ ਆਪਾਂ ਬਾਈ ਤੋਂ ਡਿਟੇਲ ਦੋਵਾਂ ਬੱਚਿਆਂ ਦੀ ਲੈਣੀ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਪਿੰਡ ਲਹਿਰਾ ਬੇਗਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਲੁਧਿਆਣਾ ਹੈ।
ਹਾਂਜੀ,
ਤੇ ਮੇਰਾ ਨਾਮ ਗੁਰਵਿੰਦਰ ਸਿੰਘ ਤੇ ਮੋਬਾਈਲ ਨੰਬਰ ਹੈਗਾ ਜੀ 88377 28948।
ਠੀਕ ਹੈ ਜੀ,
ਇੱਕ ਆਪਣਾ YouTube channel ਆ ਜੀ ਦਵਿੰਦਰ ਡੇਅਰੀ ਫਾਰਮ ਤੇ, ਉਹ ਤੁਸੀਂ ਦਿਖਾ ਦਿਓ ਪੋਸਟਰ।
ਠੀਕ ਹੈ ਜੀ, ਠੀਕ ਹੈ।
ਹਾਂਜੀ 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 ਹਾਂਜੀ, ਫੇਸਬੁੱਕ ਤੇ ਵੀ ਹੈ।
ਇੱਧਰ ਹੈਗਾ, ਠੀਕ ਆ। ਫੇਸਬੁੱਕ ਤੇ ਵੀ ਆ ਨਾ? ਤੇ ਆਪਣਾ ਡੇਅਰੀ ਦਾ ਫਾਰਮ, ਡੇਅਰੀ ਮਤਲਬ ਜਿਹੜੀ ਹੈਗੀ ਆ
ਉਹ ਪਿੰਡ ਹੈ ਜੀ ਲਹਿਰੇ ਬੇਗੇ 'ਚ।
ਲਹਿਰੇ ਬੇਗੀ ਤੇ ਦਵਿੰਦਰ ਡੇਅਰੀ ਫਾਰਮ ਦੇ ਨਾਂ ਤੇ ਆ।
ਹਾਂ, ਦਵਿੰਦਰ ਡੇਅਰੀ ਫਾਰਮ ਦੇ ਨਾਂ ਤੇ ਚੈਨਲ ਆ ਜੀ।
ਠੀਕ ਆ। ਬਾਈਆਂ ਦਾ ਕੰਟੈਕਟ ਨੰਬਰ ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ, ਕੰਟੈਕਟ ਨੰਬਰ ਹੈਗਾ ਜੀ 88377 28948।
ਠੀਕ ਆ। ਤੇ ਆਪਾਂ ਲੋਕਲ ਹੀ ਆ ਨਾ?
ਹਾਂਜੀ ਹਾਂਜੀ ਹਾਂਜੀ, ਲੋਕਲ ਆ ਜੀ ਆਪਾਂ।
ਠੀਕ ਆ। ਤੇ ਜਿਹੜੇ ਆਪਾਂ ਬਾਈ ਇਹ ਦੋ ਜਾਨਵਰ ਲੈ ਕੇ ਆਏ ਆ, ਇਹ ਜਿਹੜਾ ਵੱਡੀ ਕੱਟੀ ਆ ਹਨਾ, ਇਹਦੀ ਕਿੰਨੀ ਉਮਰ ਆ ਗਈ?
ਹਾਂਜੀ ਹਾਂਜੀ, ਇਹ ਵੀਰੇ 1 ਸਾਲ ਦੀ ਹੋ ਗਈ ਤੇ ਜਦੋਂ ਇਹ 3 ਮਹੀਨਿਆਂ ਦੀ ਸੀ, ਉਹ ਕੈਟਾਗਰੀ 'ਚ ਆਪਾਂ ਪਾਈ ਸੀ ਕੋਟੜੇ ਮੇਲੇ ਮੋਹਰਾ ਨਸਲ ਮੁਕਾਬਲੇ 'ਚ।
ਠੀਕ ਆ। ਕੋਟੜੇ, ਠੀਕ ਆ,
ਹਾਂਜੀ, ਉੱਥੋਂ ਵੀ ਇਹ ਜਿੱਤੀ ਹੈਗੀ ਤੇ 7ਵਾਂ ਸਥਾਨ ਪ੍ਰਾਪਤ ਕੀਤਾ ਨੇ। ਤੇ ਉਦੋਂ ਬਾਅਦ ਧਨੌਲੇ ਪਾਈ ਆਪਾਂ ਮੋਹਰਾ ਨਸਲ ਮੁਕਾਬਲੇ 'ਚ ਹੀ, ਉੱਥੋਂ ਨੇ ਤੀਜਾ ਸਥਾਨ ਪ੍ਰਾਪਤ ਕੀਤਾ।
ਠੀਕ ਆ। ਅੱਛਾ, ਧਨੌਲੇ ਤੀਜੇ ਨੰਬਰ ਤੇ ਆਈ ਸੀ, ਕੋਟੜੇ ਸੱਤਵੇਂ ਤੇ।
ਹਾਂਜੀ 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 ਹਾਂਜੀ,
ਠੀਕ ਹੈ। ਕਿਹੜੇ ਬੁੱਲ ਦੀ ਆ ਇਹ?
ਇਹ ਵੀਰਾਂ ਬਲੀ ਵਾਲੇ ਪ੍ਰਤੱਖ ਬੁੱਲ ਦੀ ਹੈ ਜੀ।
ਵੀਰਾਂ ਵਾਲੀ ਵਾਲੇ ਪ੍ਰੈਕਸ਼ਨ ਬੁੱਲ ਦੀ ਆ।
ਹਾਂਜੀ ਹਾਂਜੀ,
ਠੀਕ ਹੈ। ਇਹਦੀ ਮਦਰ ਦਾ ਰਿਕਾਰਡ?
ਇਹਦੀ ਮਦਰ ਦਾ ਰਿਕਾਰਡ ਹੈਗਾ ਜੀ 18-19 ਲੀਟਰ ਜੀ।
18 ਲੀਟਰ।
ਹਾਂਜੀ
ਠੀਕ ਆ। ਆਪਾਂ ਘਰੇ ਤਿਆਰ ਕਰੀ ਆ ਨਾ?
ਹਾਂਜੀ ਹਾਂਜੀ, ਘਰੇ ਤਿਆਰ ਕਰੀ ਹੈ ਜੀ ਇਹ।
ਠੀਕ ਆ।
ਹਾਂਜੀ,
ਤੇ ਇਸ ਵਕਤ ਹੁਣ ਉਮਰ ਕਿੰਨੀ ਹੈ ਇਹਦੀ?
ਇਹਦੀ ਉਮਰ 1 ਸਾਲ ਪੂਰੀ ਹੋ ਗਈ ਜੀ।
ਅੱਛਾ, 1 ਸਾਲ ਪੂਰੀ ਹੋ ਗਈ।
ਹਾਂਜੀ ਹਾਂਜੀ
ਠੀਕ ਹੈ। ਉਦੋਂ ਆਪਾਂ 3 ਤੋਂ 4 ਮਹੀਨੇ ਵਾਲੀ ਕੈਟਾਗਰੀ ਚਲਾਈ ਸੀ।
ਹਾਂਜੀ, ਜਿਹੜੀ ਆਪਾਂ 0 ਤੋਂ 3 ਮਹੀਨੇ ਵਾਲੀ ਸੀਗੀ ਇੱਥੇ, ਤੇ ਉੱਥੇ 0 ਤੋਂ 6 ਮਹੀਨੇ ਸੀ ਕੋਟੜੇ ਜੀ।
ਠੀਕ ਹੈ। 0 ਤੋਂ 6 ਸੀ ਹਨਾ, ਅਸੀਂ ਉਸ ਕੈਟਾਗਰੀ ਦੇ ਵਿੱਚ ਲਾਈ ਸੀਗੀ।
ਹਾਂਜੀ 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 ਹਾਂਜੀ, ਮੋਹਰਾ ਨਸਲ ਮੁਕਾਬਲਾ ਸੀਗਾ ਜੀ ਇਹ।
ਠੀਕ ਹੈ।
ਹਾਂਜੀ
ਵਧੀਆ, ਮਤਲਬ ਕਿ ਪੋਜੀਸ਼ਨ ਹਾਸਲ ਕਰੀਆਂ ਦੋਵੇਂ ਮੇਲਿਆਂ ਤੇ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ।
ਹਾਂਜੀ,
ਤੇ ਇਹ ਜਿਹੜੀ ਆਪਣਾ ਛੋਟਾ ਬੱਚਾ ਬੈਠਾ ਗਾ,
ਚਲੋ ਬਈ। ਅਸੀਂ 575 ਦਾ ਕੱਟੀ ਹੈ ਜੀ, HLD ਦਾ ਸੀਮਨ ਜਿਹੜਾ।
ਅੱਛਾ, ਇਹ PC 575 ਦੀ ਹੈ।
ਹਾਂਜੀ ਹਾਂਜੀ, ਤੇ ਇਹ 45 ਕੁ ਦਿਨਾਂ ਦੀ ਹੋ ਗਈ ਜੀ ਅੱਜ।
ਠੀਕ ਹੈ। ਇਹ 45 ਦਿਨਾਂ ਦੀ, ਮਤਲਬ ਡੇਢ ਕੁ ਮਹੀਨੇ ਦੀ ਹੈ ਨਾ।
ਹਾਂਜੀ, ਡੇਢ ਕੁ ਮਹੀਨੇ ਦੀ। ਹਾਂਜੀ,
ਠੀਕ ਹੈ। ਤੇ ਇਹਦੀ ਮਦਰ ਦਾ ਰਿਕਾਰਡ?
ਉਹ ਪਹਿਲਾ ਸੂਆ ਜੀ, 13 ਕੁ ਲੀਟਰ ਦੁੱਧ ਹੈਗਾ ਜੀ ਮੱਝ ਦਾ, 13 13.5 ਲੀਟਰ।
ਪਹਿਲੇ ਸੂਏ 13।
ਹਾਂਜੀ ਹਾਂਜੀ,
ਠੀਕ ਹੈ। ਤੇ ਉਹਦਾ ਕੋਈ ਸੀਮਨ ਤਾਂ ਨਹੀਂ ਪਤਾ, ਉਹ ਕਿਹੜੇ ਸੀਮਨ ਦੀ ਸੀ?
ਉਹ ਸੀਮਨ ਦਾ ਨਹੀਂ ਪਤਾ ਜੀ।
ਅੱਛਾ, ਉਹਦਾ ਸੀਮਨ ਦਾ ਨਹੀਂ ਪਤਾ
ਹਾਂਜੀ, ਉਹ ਆਪਣੇ ਆਪਣੇ ਫਾਰਮ ਦੇ ਕੋਲ ਦੋ ਹੀ ਮੱਝਾਂ ਆਪਾਂ ਖਰੀਦੀਆਂ ਹੋਈਆਂ ਜੀਆਂ, ਬਾਕੀ ਸਾਰੀ ਆਪਣੀ ਘਰ ਦੀ ਬਰੀਡ ਆ ਹਾਂਜੀ, ਮਤਲਬ ਨਾਨੀਆਂ ਪੜਨਾਨੀਆਂ ਸਾਰੀਆਂ ਆਪਣੇ ਕੋਲ ਹੀ ਆ।
ਸਾਰੀ। ਠੀਕ ਹੈ।
ਹਾਂ, ਤੇ ਬਾਕੀ YouTube ਦੇ ਚੈਨਲ ਤੇ ਆਪਾਂ ਸਾਰੀ ਜਿੰਨੀ ਡਿਟੇਲ ਹੁੰਦੀ ਆ ਆਪਾਂ ਦੱਸਦੇ ਰਹਿੰਦੇ ਆ, ਪਸ਼ੂਆਂ ਦੀ ਖਾਦ ਖੁਰਾਕ ਬਾਰੇ, ਕਿਹੜੇ ਸੀਮਨ ਤੇ ਆਪਾਂ ਕੰਮ ਕਰਦੇ ਆ।
ਠੀਕ ਹੈ।
HLD ਦਾ ਸੀਮਨ ਤੇ ਵੀਰਾਂ ਬਲੀ ਦਾ ਤੇ CRB ਦਾ, ਤਿੰਨੇ ਆਪਣੇ ਸੀਮਨ ਕੋਲੇ ਆਪਣੇ ਕੋਲ ਕੱਟੀਆਂ ਗਈਆਂ ਤਿੰਨੇ ਸੀਮਨਾਂ ਦੀਆਂ।
ਠੀਕ ਹੈ, ਵੀ ਇਹ ਸੀਮਨ ਜ਼ਿਆਦਾ ਵਰਤਦੇ ਹੋਗੇ।
ਹਾਂਜੀ ਹਾਂਜੀ, ਤਿੰਨੇ ਸੀਮਨਾਂ ਤੇ ਕੰਮ ਕਰ ਰਹੇ। ਪਹਿਲਾਂ ਆਪਾਂ ਵੀਰਾਂ ਬਲੀ ਤੇ ਕੰਮ ਕਰਿਆ ਸੀਗਾ ਆ, ਹੁਣ ਜਦੋਂ ਆਪਣੇ ਕੋਲੇ ਤਿੰਨ ਬੱਚੇ ਉਹਦੇ ਆ ਗਏ ਜੀ ਵੀਰਾਂ ਬਲੀ ਦੇ, ਤੇ ਹੁਣ ਆਪਾਂ CRB ਤੇ HLD ਦਾ ਸੀਮਨ ਵਰਤਣ ਲੱਗ ਗਏ ਜੀ।
ਹਾਂ, ਠੀਕ ਹੈ।
ਹਾਂਜੀ ਹਾਂਜੀ, ਰਿਜ਼ਲਟ ਵਧੀਆ ਮਿਲਦਾ ਜੀ।
ਤੇ ਰਿਜ਼ਲਟ ਵਧੀਆ ਮਿਲ ਰਿਹਾ ਹੈਗਾ?
ਚਲੋ ਮੈਂ ਆਖਿਆ ਵੀ ਆਪਾਂ ਤਿੰਨਾਂ ਦੀ ਰਿਜ਼ਲਟ ਦੇਖ ਲਾਂਗੇ ਜੀ, ਦੁੱਧ 'ਚ ਵੀ ਪਤਾ ਲੱਗ ਜੂ ਬਾਅਦ 'ਚ ਆਪਣੇ ਕੋਲੇ ਜਦੋਂ ਸਾਹਮਣੇ ਆਊਗਾ।
ਠੀਕ ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ
ਤੇ ਅੱਗੇ ਜੋ ਕੋਈ ਬੱਚੇ ਤਿਆਰ ਆਗੇ, ਫਿਰ ਅੱਗੇ ਮੇਲੇ ਲੜਾਉਣੇ ਆ?
ਹਾਂਜੀ ਹਾਂਜੀ, ਜ਼ਰੂਰ ਲੜਾਵਾਂਗੇ ਜੀ।
ਠੀਕ ਹੈ।
ਹਾਂਜੀ ਹਾਂਜੀ
ਤੇ ਬਾਈ ਜਿਵੇਂ ਹੁਣ ਆਪਾਂ ਇਹ ਕੱਟੀ ਤਿਆਰ ਕਰੀ ਹੈਗੀ, ਜਾਂ ਹੁਣ ਆਪਾਂ ਛੋਟਾ ਬੱਚਾ ਤਿਆਰ ਕਰਾਂਗੇ ਹਨਾ, ਤੇ ਕੀ ਇਹਨਾਂ ਨੂੰ ਡਾਈਟ ਦਿੰਦੇ ਹੋ, ਕੀ ਖੁਰਾਕ ਪਾਉਂਦੇ ਹੋ?
ਹਾਂਜੀ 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 ਹਾਂਜੀ, ਡਾਈਟ ਦਾ ਜੀ ਇਹਨਾਂ ਨੂੰ ਜ਼ਿਆਦਾਤਰ ਤਾਂ ਪਹਿਲਾਂ ਆਪਾਂ ਦੁੱਧ ਦੀ ਮੇਨ ਆਪਣੀ ਡਾਈਟ ਹੈਗੀ ਜਿਹੜੀ ਦੁੱਧ ਦੀ ਹੈ ਬੱਚੇ ਦੀ।
ਦੁੱਧ ਪਿਆਉਂਦੇ ਹੋ?
ਹਾਂਜੀ, ਦੁੱਧ ਪਿਆਉਂਦੇ ਆ ਇਹ।
ਠੀਕ ਹੈ।
ਉਸ ਤੋਂ ਬਾਅਦ ਜਦੋਂ ਬੱਚਾ 20 ਕੁ ਦਿਨਾਂ ਬਾਅਦ ਆਪਣਾ ਥੋੜੀ ਕੱਖ ਪੱਠੇ ਨੂੰ ਮੂੰਹ ਮਾਰਦਾ, ਮਹੀਨੇ ਕੁ ਤੱਕ ਉਹ ਫੀਡ ਖਾਣ ਲੱਗ ਜਾਂਦਾ, ਉਹਨੂੰ ਕਾਫ ਸਟਾਰਟਰ ਤੇ ਆਪਾਂ ਸਟਾਰਟ ਕਰ ਲੈਣੇ ਆ ਜੀ।
ਠੀਕ ਹੈ, ਕਾਫ ਸਟਾਰਟਰ।
ਹਾਂਜੀ, ਉਸ ਤੋਂ ਬਾਅਦ ਉਹਨੂੰ ਆਪਾਂ ਘਰ ਦੀ ਫੀਡ ਨਾਲ ਪਾਉਣ ਲੱਗ ਜਾਂਦੇ ਆ।
ਠੀਕ ਹੈ। ਠੀਕ
ਕਿਉਂ ਇੱਕ ਟਾਈਮ ਕਾਫ ਸਟਾਰਟਰ ਬਾਅਦ ਹੀ ਇੱਕ ਟਾਈਮ ਆਪਾਂ ਨੂੰ ਲੇਟੀ ਵਗੈਰਾ ਜਾਂ ਕੋਈ ਰਿੱਝਿਆ ਹੋਇਆ ਦਾਣਾ ਹੁੰਦਾ, ਬੱਚਾ ਆਟੋਮੈਟਿਕ ਖਾਣ ਲੱਗ ਜਾਂਦਾ ਜੀ, ਆਪਾਂ ਕੋਸ਼ਿਸ਼ ਕਰਾਂਗੇ ਤਾਂ ਖਵਾਉਣ ਦੀ।
ਠੀਕ ਹੈ।
ਤੇ ਉਸ ਤੋਂ ਬਾਅਦ ਆਪਾਂ ਇੱਕ ਟਾਈਮ ਆਪਾਂ ਕਾਫ ਗਰੋ ਪਾ ਦਿੰਦੇ ਆ ਜੀ, ਜਦੋਂ ਵੱਡਾ ਹੁੰਦਾ ਬੱਚਾ, ਜਿਵੇਂ 2 ਮਹੀਨੇ ਦਾ ਹੋ ਗਿਆ ਜੀ।
ਠੀਕ ਹੈ। ਠੀਕ ਹੈ। ਉਹਦੇ ਬਾਅਦ ਕਾਫ,
ਤੇ ਉਸ ਤੋਂ ਬਾਅਦ ਹਾਂਜੀ ਕਾਫ ਗਰੋ ਪਾ ਕੇ ਤੇ ਨਾਲੇ ਘਰ ਦੀ ਫੀਡ ਜਿਹੜੀ ਬਣੀ ਹੁੰਦੀ ਆਪਾਂ ਉਹ ਪਾ
ਠੀਕ ਹੈ, ਨਾਲ ਉਹ ਸ਼ੁਰੂ ਕਰ ਦਿਓ। ਠੀਕ ਹੈ। ਉਸ ਤੋਂ ਬਾਅਦ ਬਾਈ ਕਾਫ ਜਦੋਂ ਗਰੋਵਰ ਸ਼ੁਰੂ ਕਰ ਦਿੰਦੇ ਆ।
ਕਾਫ ਗਰੋਵਰ ਪਾਉਂਦੇ ਜੀ, ਉਹਦੇ ਨਾਲ ਹੀ ਆਪਾਂ ਘਰ ਦੀ ਫੀਡ ਪਾਉਂਦੇ ਆ। ਇੱਕ ਟਾਈਮ ਉਹ ਪਾਉਂਦੇ ਜੀ, ਇੱਕ ਟਾਈਮ ਉਹ ਪਾਉਂਦੇ ਆ।
ਠੀਕ ਹੈ।
ਤੇ ਦੁੱਧ ਆਪਾਂ ਘੱਟੋ ਘੱਟ 4 ਤੋਂ 5 ਮਹੀਨੇ ਦੁੱਧ ਚੁੰਘਾਉਣਾ ਹੁੰਦਾ ਜੀ। ਊਂ ਤਾਂ ਇਹ 6-7 ਮਹੀਨੇ ਦੁੱਧ ਚੁੰਗਿਆ ਨੇ, 8 ਮਹੀਨੇ ਤੱਕ ਦੁੱਧ ਚੁੰਗਿਆ ਜੀ।
ਅੱਛਾ,
ਉਦੋਂ ਆਪਾਂ ਕਿਲੋ ਕਿਲੋ ਦੁੱਧ ਕਰਦਾ ਸੀ, ਤੇ ਪਹਿਲਾਂ ਆਪਾਂ ਇਹਨੂੰ 8 ਲੀਟਰ ਦੁੱਧ ਚੁੰਘਾ ਦਿੰਦੇ ਸੀ ਜਦੋਂ ਇਹ 2 ਮਹੀਨੇ ਤੋਂ ਪਲੱਸ ਹੋ ਗਈ ਸੀਗੀ।
ਠੀਕ ਆ।
ਹਾਂਜੀ
ਆ ਦੁੱਧ ਚੰਗਾ ਪਿਆਇਆ ਤੇ ਬਾਕੀ ਸੇਵਾ ਚੰਗੀ ਕਰੀਏ ਤਾਂ ਹੀ ਗਰੋਥ ਚੰਗੀ ਆ ਨਾ।
ਹਾਂਜੀ ਹਾਂਜੀ, ਇੱਕ ਸਾਲ ਦੇ ਵਿੱਚ ਚੰਗੀ ਗਰੋਥ ਕਰੀ ਹੈ ਵੀ ਆਪਾਂ ਇੱਕ ਇੱਕ ਮਹੀਨੇ ਦੀ ਇਹ 20 ਮਹੀਨੇ ਦੀ ਤਿਆਰ ਹੋ ਜੂਗੀ, ਟੀਕਾ ਲੈਣ ਦੇ ਜੀ ਕਾਬਲ ਹੋ ਜੂਗੀ।
ਠੀਕ ਆ। ਮਤਲਬ ਕਿ 20-21 ਮਹੀਨਿਆਂ ਦੀ ਗੱਭਣ ਕਰਾ ਦਿੰਦੇ ਆ।
ਹਾਂਜੀ, ਗੱਭਣ ਕਰਾ ਦਿੰਦੇ ਜੀ 20 ਮਹੀਨੇ ਦੀ।
ਠੀਕ ਆ।
ਹਾਂਜੀ
ਐਂਡ ਤਾਂ ਫਿਰ ਇਹੀ ਡਾਈਟ ਪਲਾਨ ਚੱਲਦਾ?
ਹਾਂਜੀ, ਐਂਡ ਤੱਕ ਹੁਣ ਆਪਾਂ ਡੇਅਰੀ ਪ੍ਰੋਟੀਨ ਚੱਲਦਾ ਜੀ।
ਅੱਛਾ, ਵਜਨ ਵਧਾਉਣ ਵਾਸਤੇ ਹੈ ਨਾ, ਗਰੋਥ ਵਾਸਤੇ।
ਹਾਂਜੀ, ਵਜਨ ਵਧਾਉਣ ਲਈ। ਹਾਂਜੀ, ਗਰੋਥ ਬਣਦੀ ਹੈ, ਕੱਦ ਵਗੈਰਾ ਕਰੂਗਾ ਜੀ ਇਹਦੇ ਨਾਲ ਬੱਚਾ।
ਠੀਕ ਆ।
ਤੇ ਪਰ ਆਪਾਂ ਜਿਹੜੀ ਘਰ ਦੀ ਫੀਡ ਆ ਉਹ ਆਪਾਂ ਨਾਲ ਲਾਜ਼ਮੀ ਨਾਲ ਪਾਉਂਦੇ ਆ।
ਠੀਕ ਆ।
ਆਪਾਂ ਕੱਲੀ ਬਜ਼ਾਰੂ ਫੀਡ ਤੇ ਨਹੀਂ ਰੱਖਦੇ, ਫਿਰ ਬੱਚੇ ਬੁੱਚੇ ਤਾਂ ਨਹੀਂ ਕਮਜ਼ੋਰ ਰਹਿੰਦੀ ਆ। ਹੁਣ ਇਹਨੂੰ ਨਾਲ ਸਰੋਂ ਦੀ ਖਲ ਵਗੈਰਾ ਪੈਂਦੀ ਹੈ ਜੀ।
ਅੱਛਾ, ਨਾਲ ਉਹ ਵੀ ਪਾਉਂਦੇ ਹੋ।
ਹਾਂਜੀ, ਉਹ ਵੀ ਜਿਹੜੀ ਘਰ ਦੀ ਫੀਡ ਆ ਉਹ 'ਚ ਆਪਾਂ ਖਲਾਂ ਵੱਧ ਪਵਾ ਕੇ ਰੱਖਦੇ ਹਾਂ ਜੀ।
ਸਰੋਂ ਦੀ ਖਲ ਨਾਲ ਬੱਚੇਦਾਨੀ ਦੀ ਗਰੋਥ ਵਧੀਆ ਹੁੰਦੀ ਆ ਨਾ?
ਹਾਂਜੀ, ਗਰੋਥ ਵਧੀਆ ਹੁੰਦੀ ਹੈ। ਨਹੀਂ, ਇੱਕ ਪਹਿਲਾਂ ਮੈਂ ਕੱਲੀ ਬਜ਼ਾਰੂ ਫੀਡ ਤੇ ਪਾਲੀ ਸੀ ਝੋਟੀ ਤੇ ਉਹਦੇ ਬੱਚੇਦਾਨੀ ਕਮਜ਼ੋਰ ਰਹਿ ਗਈ ਸੀ।
ਠੀਕ ਆ।
ਬਾਅਦ ਚ ਉਹਨੇ ਦਿੱਕਤ ਆਈ, ਮੇਰੇ ਕੋਲੇ ਤਕਰੀਬਨ 1.5-2 ਸਾਲ ਹੀ ਉਹ ਅੜਕੀ ਰਹੀ ਜੀ। ਮਸਾਂ ਗੱਭਣ ਕਰਾਈ ਸੀ, 4 4.25 ਸਾਲ ਦੀ ਹੋ ਕੇ ਉਹਨੇ ਪਹਿਲੀ ਵਾਰ ਬੱਚਾ ਦਿੱਤਾ ਜੀ।
ਅੱਛਾ, ਠੀਕ ਹੈ। ਮਤਲਬ ਵੀ ਘਰ ਦੀ ਫੀਡ ਦਾ ਰਿਜ਼ਲਟ ਵਧੀਆ ਹੈਗਾ, ਜ਼ਰੂਰੀ ਹੈ।
ਹਾਂਜੀ, ਨਾਲ ਘਰ ਦੀ ਜ਼ਰੂਰੀ ਹੈ ਜੀ, ਕੱਲੀ ਇੱਕ ਤੇ ਨਾ ਰਵੇ ਵੀ ਆਪਾਂ ਕੱਲੀ ਬਜ਼ਾਰੂ ਹੀ ਚੱਕੀ ਜਾਓ ਜੀ।
ਠੀਕ ਹੈ, ਠੀਕ ਹੈ, ਵੀ ਆਪਾਂ ਮਿਕਸ ਕਰਕੇ ਪਾਉਂਦੇ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਵੀ ਆਪਾਂ ਨੂੰ ਵਧੀਆ ਰਿਜ਼ਲਟ ਮਿਲਿਆ।
ਬਾਕੀ ਆਪਾਂ ਵਿੱਚ ਕਹਿੰਦੇ ਪਾਊਡਰ ਪਾਉਂਦੇ ਆ ਜੀ ਜਾਂ ਕੋਈ ਮਿਨਰਲ ਮਿਕਸਚਰ, ਹਜੇ ਤੱਕ ਆਪਾਂ ਇਹਨੂੰ ਕੁਝ ਵੀ ਨਹੀਂ ਪਾਇਆ। ਸਿਹਤ ਵਗੈਰਾ ਪੱਖੋਂ ਜਮਾਂ ਬਿਲਕੁਲ ਠੀਕ ਹੈ ਜੀ,
ਅੱਛਾ, ਪਾਊਡਰ ਵਗੈਰਾ ਕਿਸੇ ਤਰ੍ਹਾਂ ਦਾ ਨਹੀਂ ਪਾਇਆ।
ਕਿਸੇ ਤਰ੍ਹਾਂ ਦਾ ਨਹੀਂ ਪਾਇਆ ਜੀ।
ਠੀਕ ਆ, ਖੁਰਾਕ ਦੀ ਗਰੋਥ ਪੂਰੀ ਵਧੀਆ।
ਹਾਂਜੀ, ਖੁਰਾਕ ਦੀ ਗਰੋਥ ਪੂਰੀ ਵਧੀਆ ਜੀ।
ਠੀਕ ਆ,
ਹਾਂਜੀ
ਠੀਕ ਆ ਬਾਈ, ਧੰਨਵਾਦ ਜਾਣਕਾਰੀ ਦੇਣ ਦੇ ਲਈ। ਹੋਰ ਕੋਈ ਗੱਲਬਾਤ ਕਹਿਣਾ ਚਾਹੁੰਦੇ ਹੋ?
ਹਾਂਜੀ, ਤੁਹਾਡਾ ਵੀ ਧੰਨਵਾਦ, ਤੁਸੀਂ ਆਪਣੇ ਇੱਥੇ ਪਹੁੰਚੇ।
ਠੀਕ ਆ ਬਾਈ, ਧੰਨਵਾਦ।
ਠੀਕ ਹੈ ਜੀ।
ਇੱਕ ਇੱਧਰ ਝੋਟੀ ਖੜੀ ਹੈ, ਜਰਸੀ ਵੱਛੀ ਖੜੀ ਹੈ, ਬਾਕੀ ਦੋ ਬੁੱਲ ਇੱਧਰ ਖੜੇ ਹੈਗੇ, ਮੋਹਰਾ ਦਾ ਤੇ ਇੱਕ ਨੀਲੀ ਰਾਵੀ ਬੂਰਾ। ਬਾਕੀ ਤੁਹਾਨੂੰ ਆਪਾਂ ਡਿਟੇਲ ਨਹੀਂ ਹੁਣ ਕਿਸੇ ਵੀ ਜਾਨਵਰ ਦੀ ਪੁੱਛਦੇ ਹੁਣ, ਇੱਥੇ ਨਾ ਮਿਊਜ਼ਿਕ ਚੱਲੀ ਜਾਂਦਾ ਗਾ, ਕਾਪੀਰਾਈਟ ਆਉਣ ਦਾ ਡਰ ਆ। ਤੁਹਾਨੂੰ ਆਪਾਂ ਵੈਸੇ ਝਲਕ ਮਰਾ ਦਿੰਨੇ ਆ ਸਾਰੀ ਤੁਰ ਫਿਰ ਕੇ ਮੇਲੇ ਦੀ। ਦੋ ਜਾਨਵਰ ਇੱਧਰ ਖੜੇ ਆ। ਆ ਵੀ ਕੱਟੀ ਆ, ਆ ਕੱਟੀ ਆ, ਆ ਕੱਟਾ ਹੈਗਾ। ਕਿਹੜੇ ਕਿਹੜੇ ਬੱਲਾਂ ਦੇ ਬਾਈ? ਆਹ ਕੱਟਾ ਭੀਸ਼ਮਾ ਦਾ, ਠੀਕ ਆ। ਤੇ ਆਹ ਅੱਛਾ LDF Kohinoor ਦੀ, ਠੀਕ ਆ। ਲਓ ਵੀ ਦੋਸਤੋ, ਇਹ ਕੱਟਾ ਹੈਗਾ ਭੀਸ਼ਮਾ ਦਾ ABC ਵਾਲੇ ਦਾ, ਤੇ ਇਹ ਕੱਟੀ ਹੈਗੀ ਹੈ ਕੋਹੇਨੂਰ ਦੀ, ਲక్ష్ਮੀ ਡੇਅਰੀ ਵਾਲਿਆਂ ਦੇ ਕੋਹੇਨੂਰ ਦੀ, ਦੇਖ ਸਕਦੇ ਹੋ ਤੁਸੀਂ। ਬਾਕੀ ਇੱਧਰ ਤੁਸੀਂ ਮਾਹੌਲ ਦੇਖ ਸਕਦੇ ਹੋ, ਇੱਧਰ ਬੱਕਰੀਆਂ। ਬੱਕਰੀਆਂ ਦੇ ਫਾਰਮ ਵਾਲੇ ਭਰਾ ਇੱਧਰ ਤੁਸੀਂ ਦੇਖ ਸਕਦੇ ਹੋ। ਇੱਧਰ ਤੁਸੀਂ ਕਤੂਰੇ ਦੇਖ ਸਕਦੇ ਹੋ। ਦੇਖੋ ਕੁੱਤੇ ਕਿੱਡੇ ਕਿੱਡੇ ਆ।
ਇੱਕ ਉਧਰ ਵਿੱਚ ਬੈਠਾ।
ਉਹ ਸਿੰਮੂ ਆਇਆ ਯਾਰ, ਆ ਬਾਰਡਰ ਵਾਲੇ ਕਬੂਤਰ ਲੈ ਕੇ ਚੱਲੇ।
ਜਿਹੜੇ ਬਈ ਇਹ ਗੱਦੀ ਹੈ।
ਐ ਨਹੀਂ ਪਤਾ ਵੀ ਰੀਜਨਲ ਆ ਕਿ ਕਿਵੇਂ ਆ, ਐ ਨਹੀਂ ਪਤਾ ਵੀ ਕਿਵੇਂ ਰੀਜਨਲ ਆ ਕਿ ਕਿਵੇਂ ਆ।